ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਜੋ ਤਿੰਨ ਦਿਨ ਵਾਸਤੇ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਦੌਰੇ ਤੇ ਗਏ ਹੋਏ ਨੇ, ਅੱਜ ਉਹਨਾਂ ਦੇ ਕਾਫਲੇ ਦਾ ਐਕਸੀਡੈਂਟ ਹੋ ਗਿਆ। ਉਹਨਾਂ ਦੇ ਨਾਲ ਜੋ ਸਿਕਿਉਰਿਟੀ ਮੁਲਾਜ਼ਮਾਂ ਦੀ ਇੱਕ ਜਿਪਸੀ ਸੀ, ਉਸ ਦੌਰਾਨ ਹਾਦਸਾ ਵਾਪਰਿਆ ਜਦ ਤੈਨਾਤ ਸਿਕਿਉਰਿਟੀ ਗਾਰਡ ਦੀ ਗੱਡੀ ਦਾ ਟਾਇਰ ਫਟ ਗਿਆ ਤੇ ਜਿਸ ਕਰਕੇ ਸੰਤੁਲਨ ਵਿਗੜ ਗਿਆ ਤੇ ਗੱਡੀ ਆ ਉਹ ਡਿਵਾਈਡਰ ਤੇ ਨਾਲ ਜਾ ਟਕਰਾਈ, ਜਿਸ ਕਾਰਨ ਤਿੰਨ ਸਿਕਿਉਰਿਟੀ ਮੁਲਾਜ਼ਮ ਜੋ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਕਾਫਲੇ ਦੇ ਵਿੱਚ ਸਨ, ਉਹਨਾਂ ਦੀ ਉਹਨਾਂ ਨੂੰ ਸੱਟਾਂ ਲੱਗੀਆਂ ਨੇ। ਪੂਰੀ ਖਬਰ ਕੀ ਹੈ ਅਸਲ ਦੇ ਵਿੱਚ? ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਸਾਹਿਬ ਜੋ ਉਸ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰਨ ਗਏ ਨੇ, ਬੀਤੇ ਦਿਨ ਹੀ ਉਹਨਾਂ ਨੇ ਪਹਿਲਾਂ ਗੁਰਦਾਸਪੁਰ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਉਹ ਦੂਜੇ ਜ਼ਿਲ੍ਹੇ ਵਿੱਚ ਜਾ ਰਹੇ ਸੀ ਜਿੱਥੇ ਉਹਨਾਂ ਦੇ ਕਾਫਲੇ ਦਾ ਐਕਸੀਡੈਂਟ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਤਿੰਨ ਸੁਰੱਖਿਆ ਕਰਮਚਾਰੀ ਜ਼ਖਮੀ ਹੋ ਗਏ ਨੇ। ਟਾਇਰ ਫਟਣ ਤੋਂ ਬਾਅਦ ਕਾਰ ਦਾ ਜਿਹੜਾ ਸੰਤੁਲਨ ਆ ਉਹ ਵਿਗੜ ਗਿਆ ਸੀ, ਜਿਸ ਕਰਕੇ ਡਿਵਾਈਡਰ ਦੇ ਨਾਲ ਕਾਰ ਜਾ ਟਕਰਾਈ। ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਸਰਹੱਦੀ ਦੌਰੇ ਤੇ ਪੰਜਾਬ ਦੇ ਰਾਜਪਾਲ ਅੱਜ ਪਹੁੰਚੇ ਸੀ। ਬੀਤੇ ਦਿਨ ਉਹ ਗੁਰਦਾਸਪੁਰ ਦੇ ਵਿੱਚ ਸੀ ਤੇ ਅੱਜ ਜਦੋਂ ਉਹ ਦੂਜੇ ਪਿੰਡ ਵਸ ਘਰਿੰਡੇ ਪਿੰਡ ਵੱਲ ਜਾ ਰਹੇ ਸੀ ਤੇ ਰਾਸਤੇ 'ਚ ਪੁਲ ਮੋਰਾਂ ਦੇ ਨੇੜੇ ਉਹਨਾਂ ਦੀ ਕਾਫਲੇ ਦੇ ਵਿੱਚ ਇੱਕ ਗੱਡੀ ਦਾ ਟਾਇਰ ਫਟ ਗਿਆ, ਜਿਸ ਕਾਰਨ ਉਸ ਗੱਡੀ ਵਿੱਚ ਬੈਠੇ ਤਿੰਨ ਸੀਆਰਪੀ ਦੇ ਜਵਾਨ ਜ਼ਖਮੀ ਹੋ ਗਏ ਨੇ। ਬਨਵਾਰੀ ਲਾਲ ਪੁਰੋਹਿਤ ਦੇ ਕਾਫਲੇ ਦਾ ਕਾਰ ਐਕਸੀਡੈਂਟ ਉਦੋਂ ਹੋਇਆ ਜਦੋਂ ਜਾਣਕਾਰੀ ਮਿਲੀ ਹੈ ਕਿ ਪੁਲ ਮੋਰਾਂ ਵੱਲੋਂ ਪੰਜਾਬ ਦੇ ਰਾਜਪਾਲ ਦਾ ਕਾਫਲਾ ਘਰਿੰਡੇ ਵੱਲ ਜਾ ਰਿਹਾ ਸੀ ਤੇ ਰਾਸਤੇ ਵਿੱਚ ਉਹਨਾਂ ਦੀ ਸੁਰੱਖਿਆ ਵਿੱਚ ਤੈਨਾਤ ਸੀਆਰਪੀਐਫ ਦੇ ਜਵਾਨਾਂ ਦੀ ਕਾਰ ਦਾ ਟਾਇਰ ਫਟ ਗਿਆ ਤੇ ਕਾਰ ਦਾ ਜਿਹੜਾ ਵਾ ਸੰਤੁਲਨ ਵਿਗੜ ਗਿਆ, ਜਿਸ ਕਰਕੇ ਕਾਰ ਫਿਰ ਡਿਵਾਈਡਰ ਦੇ ਨਾਲ ਟਕਰਾਈ ਹੈ। ਹਾਲਾਂਕਿ ਘਟਨਾ ਦੇ ਵਿੱਚ ਤਿੰਨ ਜਿਹੜੇ ਜ਼ਖਮੀ ਜਵਾਨ ਨੇ ਸੀਆਰਪੀ ਦੇ, ਉਹਨਾਂ ਨੂੰ ਹਲਕੀਆਂ ਸੱਟਾਂ ਲੱਗੀਆਂ ਨੇ, ਪਰ ਫਿਲਹਾਲ ਠੀਕ ਦੱਸੇ ਜਾ ਰਹੇ ਨੇ। ਪਰ ਉਸ ਤੋਂ ਬਾਅਦ ਵੀ ਉਹਨਾਂ ਨੂੰ ਫਿਰ ਮੁੱਢਲੀ ਸਹਾਇਤਾ ਦਿੱਤੀ ਗਈ ਹੈ ਤੇ ਇਸ ਦੌਰਾਨ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਉਹਨਾਂ ਦਾ ਹਾਲ ਚਾਲ ਵੀ ਪੁੱਛਿਆ ਤੇ ਫਿਰ ਉਹਨਾਂ ਨੇ ਅਗਲੇ ਪ੍ਰੋਗਰਾਮ ਦੇ ਵਾਸਤੇ ਉਹ ਰਵਾਨਾ ਹੋ ਗਏ। ਲੇਕਿਨ ਸਿਕਿਉਰਿਟੀ ਜਦੋਂ ਇਹ ਟਾਇਰ ਫਟਿਆ ਗਿਆ ਤੇ ਕਾਫੀ ਹੜਕੰਪ ਕਹਿੰਦੇ ਮੱਚ ਗਿਆ, ਕਿਉਂਕਿ ਸਰਹੱਦੀ ਜ਼ਿਲ੍ਹੇ ਦੇ ਵਿੱਚ ਤਿੰਨ ਦਿਨ ਦਾ ਦੌਰਾ ਹੈ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦਾ। ਖਾਸ ਕਰਕੇ ਪੰਜਾਬ ਦੇ ਜਿਹੜੇ ਛੇ ਸਰਹੱਦੀ ਜ਼ਿਲ੍ਹੇ ਨੇ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਅਤੇ ਫਾਜ਼ਿਲਕਾ, ਜਿਹਦੇ ਚੱਲਦਿਆਂ ਬੀਤੇ ਦਿਨ ਹੀ ਉਹਨਾਂ ਨੇ ਗੁਰਦਾਸਪੁਰ ਦੇ ਏਰੀਆ ਘੁਮਾਣ ਵਿਖੇ ਭਗਤ ਨਾਮਦੇਵ ਨੂੰ ਇੱਕ ਸਮਰਪਿਤ ਬਿਲਡਿੰਗ ਦਾ ਵੀ ਉਦਘਾਟਨ ਕੀਤਾ ਸੀ, ਕਿਉਂਕਿ ਭਗਤ ਨਾਮਦੇਵ ਜੀ ਮਹਾਰਾਸ਼ਟਰ ਤੋਂ ਆਏ ਸਨ ਪੰਜਾਬ ਦੇ ਵਿੱਚ ਤੇ ਘੁਮਾਣ ਵਿਖੇ ਇੱਕ ਵੱਡੀ ਉਹਨਾਂ ਦੀ ਇੱਕ ਜਗ੍ਹਾ ਜਿੱਥੇ ਦੂਰ ਦਰਾਡੋਂ ਜਿਹੜੇ ਲੋਕ ਨੇ ਉਹ ਹਰ ਸਾਲ ਨਤਮਸਤਕ ਹੋਣ ਆਉਂਦੇ ਨੇ। ਇਸੇ ਨੂੰ ਚੱਲਦਿਆਂ ਹੀ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਉਹਨਾਂ ਨੂੰ ਸਮਰਪਿਤ ਇੱਕ ਇਮਾਰਤ ਦਾ ਵੀ ਬੀਤੇ ਦਿਨ ਨੀਂਹ ਪੱਥਰ ਰੱਖਿਆ ਸੀ।
ਘੁਮਾਣ ਵਿਖੇ ਸ਼੍ਰੋਮਣੀ ਭਗਤ ਨਾਮ ਜੀ ਦੀ ਯਾਦ ਦੇ ਵਿੱਚ ਸਮਰਪਿਤ ਸੰਤ ਨਾਮਦੇਵ ਜੀ ਦੀ ਯਾਤਰੀ ਨਿਵਾਸ ਭਵਨ ਦਾ ਉਦਘਾਟਨ ਕੀਤਾ ਸੀ ਔਰ ਰਾਜਪਾਲ ਵੱਲੋਂ ਇਸ ਭਵਨ ਦੇ ਨਿਰਮਾਣ ਲਈ ਆਪਣੇ ਫੰਡ ਵਿੱਚੋਂ ਇੱਕ ਕਰੋੜ ਰੁਪਏ ਦੇਣ ਦੀ ਵੀ ਗ੍ਰਾਂਟ ਦਿੱਤੀ ਗਈ ਸੀ। ਪਿੰਡ ਘੁਮਾਣ ਵਿੱਚ ਬਣਨ ਵਾਲੇ ਇਸ ਭਵਨ ਵਿੱਚ ਕੁੱਲ ਦਸ ਕਮਰੇ ਨੇ, ਇੱਕ ਹਾਲ ਤੇ ਇੱਕ ਰਸੋਈ ਬਣਾਈ ਜਾਵੇਗੀ, ਜਿਸ ਦਾ ਮੰਤਵ ਹੈ ਕਿ ਦੇਸ਼ ਵਿਦੇਸ਼ ਤੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਸਹੂਲਤਾਂ ਪ੍ਰਦਾਨ ਕਰਨਾ। ਜ਼ਿਕਰਯੋਗ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰਬੰਧ ਅਧੀਨ ਕਿਸ਼ਨਕੋਟ ਗੁਰਦਾਸਪੁਰ ਵਿੱਚ ਸ਼੍ਰੋਮਣੀ ਭਗਤ ਨਾਮਦੇਵ ਜੀ ਦੇ ਨਾਂ ਤੇ ਦਸ ਏਕੜ 'ਚ ਫੈਲਿਆ ਇੱਕ ਸਰਕਾਰੀ ਡਿਗਰੀ ਕਾਲਜ ਪਹਿਲਾਂ ਹੀ ਸਥਾਪਿਤ ਹੈ, ਜਿਸ ਵਿੱਚ ਪੰਜ ਸੌ ਦੇ ਕਰੀਬ ਬੱਚੇ ਪੜ੍ਹਦੇ ਨੇ। ਪਾਲਕੀ ਸੋਲਾਂ ਪੱਤਰਕਾਰ ਪੱਤਰਕਾਰ ਸੰਘ ਵੱਲੋਂ ਵੀ ਪਾਲਕੀ ਸੋਲਾਂ ਪੱਤਰਕਾਰ ਸੰਘ ਵੱਲੋਂ ਪਿਛਲੇ ਦੋ ਸਾਲਾਂ ਤੋਂ ਮਹਾਰਾਸ਼ਟਰ ਤੋਂ ਪੰਜਾਬ ਤੱਕ ਸਾਈਕਲ ਯਾਤਰਾ ਕੱਢੀ ਗਈ ਸੀ, ਜਿਸ ਦਾ ਚੰਡੀਗੜ੍ਹ ਵਿਖੇ ਪੰਜਾਬ ਦੇ ਰਾਜਪਾਲ ਵੱਲੋਂ ਨਿੱਜੀ ਤੌਰ ਤੇ ਸਵਾਗਤ ਕੀਤਾ ਜਾਂਦਾ ਸੀ। ਇਸ ਮੌਕੇ ਜਿਹੜੇ ਪੰਜਾਬ ਦੇ ਗਵਰਨਰ ਦੇ ਨਾਲ ਬਤੌਰ Additional Chief Secretary to Governor K Shiva Prasad ਤੋਂ ਇਲਾਵਾ ਹੋਰ ਵੀ ਜਿਹੜੇ ਵੱਡੇ ਅਧਿਕਾਰੀ ਸੀ। ਲੇਕਿਨ ਅੱਜ ਉਹਨਾਂ ਦਾ ਅੰਮ੍ਰਿਤਸਰ ਦੇ ਵਿੱਚ ਪ੍ਰੋਗਰਾਮ ਸੀ ਤੇ ਉਸ ਤੋਂ ਬਾਅਦ ਜਦੋਂ ਉਹ ਜਾ ਰਹੇ ਸੀ ਤੇ ਉਹਨਾਂ ਦੇ ਜਿਹੜੇ ਕਾਫਲੇ ਦਾ ਜਿਹੜਾ ਐਕਸੀਡੈਂਟ ਹੋ ਜਾਂਦਾ, ਜਿਸ ਕਰਕੇ ਉੱਥੇ ਕਾਫੀ ਹਫੜਾ ਦਫੜੀ ਮਚ ਗਈ, ਕਿਉਂਕਿ ਬਾਰਡਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਸੀ ਔਰ ਲਗਾਤਾਰ ਪੰਜਾਬ ਦੇ ਰਾਜਪਾਲ ਦਾ ਇਹ ਕਾਫੀ ਤੀਜਾ ਦੌਰਾ, ਲਗਾਤਾਰ ਉਹ ਪੰਜਾਬ ਦੇ ਖਾਸ ਕਰਕੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਕਾਫੀ ਨੈਟਵਰਕ ਬਣਾ ਕੇ ਉਹ ਰੱਖਿਆ ਹੋਇਆ ਉਹਨਾਂ ਨੇ ਔਰ ਲਗਾਤਾਰ ਇਹਨਾਂ ਜ਼ਿਲ੍ਹਿਆਂ ਦਾ ਦੌਰਾ ਕਰਦੇ ਨੇ, ਖਾਸ ਕਰਕੇ ਨਸ਼ਿਆਂ ਨੂੰ ਲੈ ਕੇ ਜਾਂ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਉਹ ਕਾਫੀ ਇਸ ਮਸਲੇ ਦੇ ਵਿੱਚ ਸੰਜੀਦਗੀ ਦਿਖਾ ਰਹੇ ਨੇ। ਇੱਥੋਂ ਤੱਕ ਕਿ ਉਹਨਾਂ ਲੋਕਾਂ ਨੂੰ ਵੀ ਕਹਿ ਚੁੱਕੇ ਨੇ ਕਿ ਜਿਹੜੇ ਆਪਣੇ ਆਪਣੇ ਪਿੰਡ ਦੇ ਵਿੱਚ ਨਸ਼ਾ ਰੋਕਣਗੇ, ਉਹਨਾਂ ਨੂੰ ਉਹ ਰਾਜਪਾਲ ਫੰਡ ਵਿੱਚੋਂ ਗ੍ਰਾਂਟਾਂ ਵੀ ਦੇਣਗੇ। ਚੰਗਾ ਕੰਮ ਕਰਨ ਵਾਲੇ ਪੰਜ ਲੱਖ, ਤਿੰਨ ਲੱਖ, ਦੋ ਲੱਖ ਰੁਪਏ ਦੀਆਂ ਵਿਸ਼ੇਸ਼ ਗ੍ਰਾਂਟਾਂ ਵੀ ਦਿੱਤੀਆਂ ਜਾ ਰਹੀਆਂ। ਲੇਕਿਨ ਇਸੇ ਦਰਮਿਆਨ ਜਿਹੜੀ ਖਬਰ ਆਈ ਹੈ, ਉਹ ਇਹ ਹੈ ਕਿ ਉਹਨਾਂ ਦੇ ਕਾਫਲੇ ਦੇ ਵਿੱਚ ਜਿਹੜਾ ਸੁਰੱਖਿਆ ਕਰਮਚਾਰੀ ਸੀ, ਇੱਕ ਗੱਡੀ ਦਾ ਟਾਇਰ ਅਚਾਨਕ ਫਟ ਜਾਂਦਾ। ਲਾਜ਼ਮੀ ਤੌਰ ਤੇ ਜੋ ਟਾਇਰ ਫਟਿਆ ਤਾਂ ਕਾਰ ਦਾ ਜਿਹੜਾ ਸੰਤੁਲਨ ਆ ਉਹ ਵਿਗੜ ਗਿਆ। ਡਰਾਈਵਰ ਕੋ ਜਿਹੜੀ ਆ ਉਹ ਗੱਡੀ ਸੰਭਾਲੀ ਨਹੀਂ ਗਈ, ਕਿਉਂਕਿ ਸਪੀਡ ਦੇ ਵਿੱਚ ਸੀ ਗੱਡੀਆਂ, ਜਿਸ ਕਰਕੇ ਇੱਕ ਡਿਵਾਈਡਰ ਦੇ ਨਾਲ ਗੱਡੀ ਜਦੋਂ ਟਕਰਾਈ ਤੇ ਉਹਦੇ ਵਿੱਚ ਸਵਾਰ ਜਿਹੜੇ ਸੀਆਰਪੀ ਦੇ ਮੁਲਾਜ਼ਮ ਸਨ ਉਹ ਜ਼ਖਮੀ ਹੋ ਗਏ। ਹਾਲਾਂਕਿ ਉਸ ਮੌਕੇ ਪੰਜਾਬ ਦੇ ਜਿਹੜੇ ਨਾਲ ਵੱਡੇ ਅਫਸਰ ਵੀ ਮੌਕੇ ਤੇ ਨਾਲ ਸੀ, ਕਿਉਂਕਿ ਜਦੋਂ ਵੀ ਪੰਜਾਬ ਦੇ ਰਾਜਪਾਲ ਕਿਤੇ ਜਾਂਦੇ ਨੇ ਤੇ ਸਭ ਤੋਂ ਵੱਡੀ ਗੱਲ ਕਿ ਪੰਜਾਬ ਸਰਕਾਰ ਦੇ ਜਿਹੜੇ ਵੱਡੇ ਅਧਿਕਾਰੀ ਨੇ, ਡੀਜੀਪੀ ਲੈਵਲ ਦੇ ਜਾਂ ਚੀਫ ਸੈਕਟਰੀ ਲੈਵਲ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਨਾਲ ਹੁੰਦੇ ਨੇ। ਲੇਕਿਨ ਫਿਲਹਾਲ ਜਿਹੜੇ ਸੀਆਰਪੀਐਫ ਦੇ ਜਿਹੜੇ ਮੁਲਾਜ਼ਮ ਸੀ, ਸੁਰੱਖਿਆ ਕਰਮਚਾਰੀ ਆ, ਉਹਨਾਂ ਨੂੰ ਸੱਟਾਂ ਜ਼ਰੂਰ ਲੱਗੀਆਂ ਨੇ, ਲੇਕਿਨ ਉਹਨਾਂ ਦੀ ਜਿਹੜੀ ਜਿਹੜੀ ਸਥਿਤੀ ਆ ਉਹ ਬਿਲਕੁਲ ਠੀਕ ਆ। ਲੇਕਿਨ ਜ਼ਰੂਰ ਇੱਕ ਵਾਰ ਤੌਂਖਲਾ ਜਿਹਾ ਪ੍ਰਗਟ ਕੀਤਾ ਜਾ ਰਿਹਾ ਸੀ ਜਦੋਂ ਅਚਾਨਕ ਟਾਇਰ ਫਟਿਆ ਤਾਂ ਕਾਫੀ ਆਵਾਜ਼ ਆਈ ਹੈ। ਉਸ ਤੋਂ ਬਾਅਦ ਕਾਫਲਾ ਰੁਕ ਵੀ ਗਿਆ ਸੀ, ਲੇਕਿਨ ਬਾਅਦ ਚ ਜਿਹੜੇ ਤਿੰਨ ਸੁਰੱਖਿਆ ਕਰਮਚਾਰੀ ਹਾਲੇ ਜਿਨ੍ਹਾਂ ਦੇ ਨਾਮ ਨਹੀਂ ਆਏ, ਉਹਨਾਂ ਨੂੰ ਮੁੱਢਲੀ ਜਿਹੜੀ ਸਹਾਇਤਾ ਦਿੱਤੀ ਗਈ ਹੈ। ਉਸ ਤੋਂ ਬਾਅਦ ਖੁਦ ਗਵਰਨਰ ਨੇ ਆ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜੋ ਉੱਥੇ ਹਾਜ਼ਰ ਸਨ। ਉਸ ਤੋਂ ਬਾਅਦ ਉਹ ਆਪਣੇ ਅਗਲੇ ਪ੍ਰੋਗਰਾਮ ਵੱਲ ਵੱਧ ਗਏ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।